ਜਿੱਥੇ ਨਿਸ਼ਾਨ ਸਾਹਿਬ ਹੈ ਨਾ, ਉੱਥੇ ਕੰਪਲਸਰੀ ਹੈ, ਗੁਰੂ ਵੱਲੋਂ ਹੁਕਮ ਹੈ, ਜਿੱਥੇ ਨਿਸ਼ਾਨ ਹੈ ਇੱਥੇ ਭੁੱਖੇ ਨੂੰ ਰੋਟੀ ਮਿਲੇਗੀ, ਰਾਤ ਰਹਿਣ ਵਾਲੇ ਨੂੰ ਰਿਹਾਇਸ਼ ਮਿਲੇਗੀ, ਮਰੀਜ਼ ਨੂੰ ਦਵਾਈ ਮਿਲੇਗੀ। ਜਿੱਥੇ ਇਹ ਨਹੀਂ ਮਿਲਦੇ, ਉੱਥੇ ਨਿਸ਼ਾਨ ਸਾਹਿਬ ਡੁਪਲੀਕੇਟ ਹੈ। ਮੈਨੂੰ ਮਾਫ ਕਰ ਦੇਣਾ। ਗੁਰਦੁਆਰੇ 'ਚ ਨਿਸ਼ਾਨ ਸਾਹਿਬ ਹੈ, ਉਹਦੀ ਡੈਫੀਨੇਸ਼ਨ ਹੈ, ਕੋਈ ਬੰਦਾ ਜਾ ਰਿਹਾ, ਉਹਨੂੰ ਭੁੱਖ ਲੱਗ ਗਈ, ਉਹ ਕਹਿੰਦਾ ਕੋਈ ਨਹੀਂ ਦੇ ਸਕਦਾ, ਮੈਂ ਤਾਂ ਮਰ ਗਿਆ, ਪਰ ਉਹਨੂੰ ਨਿਸ਼ਾਨ ਵਿਖਾਈ ਪਿਆ, ਇਹ ਮੇਰਾ ਗੁਰੂ ਦੇ ਨਿਸ਼ਾਨ ਹੈ, ਇੱਥੋਂ ਮੈਨੂੰ ਲੰਗਰ ਵੀ ਮਿਲੇਗਾ, ਇੱਥੋਂ ਮੈਨੂੰ ਰਿਹਾਇਸ਼ ਵੀ ਮਿਲੇਗੀ, ਇੱਥੇ ਮੇਰੀ ਦਵਾਈ ਵੀ ਹੋਏਗੀ। ਗੁਰਦੁਆਰੇ ਦਾ ਮਤਲਬ ਹੈ ਜੀ, ਇੱਥੋਂ ਸ਼ਬਦ ਮਿਲੇਗਾ, ਕੰਨਾਂ ਵਿੱਚ ਜਾਏਗਾ, ਮੇਰੇ ਅੰਦਰੋਂ ਠੰਡ ਆ ਜਾਏਗੀ। ਗੁਰਦੁਆਰੇ ਦੀ ਡੈਫੀਨੇਸ਼ਨ ਦੱਸ ਰਿਹਾ, ਯਾਦ ਰੱਖਣਾ। ਮੇਰੇ ਵਰਗੇ ਕਈ ਕੀਰਤਨੀ ਆਉਣਗੇ, ਮਰ ਜਾਣਗੇ, ਪਰ ਇਹ ਡੈਫੀਨੇਸ਼ਨ ਨਾ ਭੁੱਲਣਾ। ਕਦੀ ਵਕਤ ਆਵੇ ਤੇ ਇਹਨੂੰ ਕੰਪਲੀਟ ਕਰਨਾ, ਹਰ ਗੁਰਦੁਆਰਾ ਕੰਪਲੀਟ ਕਰੇ ਇਸ ਨੂੰ। ਜਦੋਂ ਕੰਪਲੀਟ ਕਰ ਲੇਗਾ ਤਾਂ ਹੀ ਅਸਲ ਵਿੱਚ ਗੁਰਦੁਆਰਾ ਹੈ, ਵਰਨਾ ਅਨਕੰਪਲੀਟ ਹੈ। ਹਰ ਗੁਰਦੁਆਰੇ ਵਿੱਚ ਭੁੱਖੇ ਨੂੰ ਰੋਟੀ ਮਿਲੇ, ਹਰ ਗੁਰਦੁਆਰੇ ਵਿੱਚ ਦਵਾਈ ਮਿਲੇ, ਹਰ ਗੁਰਦੁਆਰੇ ਤੋਂ ਐਜੂਕੇਸ਼ਨ ਹੋਵੇ, ਤਾਂ ਉਹ ਗੁਰਦੁਆਰਾ ਹੈ। ਗੁਰਦੁਆਰਾ, ਅਸਲ ਵਿੱਚ ਗੁਰਦੁਆਰਾ।